ਜਿਹੜਾ ਅਸਲ ਮੁੱਦਾ ਹੈਗਾ ਪ੍ਰੈਸ ਕਾਨਫਰੰਸਾਂ ਜੋ ਕਿ ਜ਼ਿਲ੍ਹਾ ਹਟਕੋ ਤੋਂ ਸ਼ਾਫਰਦੀ ਖੋਰੀ ਉਹ ਵੀ ਬੜਾ ਸੰਵੇਦਨਸ਼ੀਲ ਤੇ ਬੜਾ ਮਤਕੁਲ ਸੀ ਇਸ ਕਰਕੇ ਅਸੀਂ ਦੋਨੋਂ ਅੱਜ ਖਿੱਚੇ ਹੋ ਦਿੱਤੀ ਤੇ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ ਸਾਡੇ ਨਾਲ ਹਲਕਾ ਕਟ ਸਿੰਘ ਤੋਂ ਡਿਪੀਸ ਵੀਰ ਸਾਹਿਬ ਜੈਕੀਸ਼ ਗੋੜੀ ਜੀ ਸਾਡੇ ਐਮਐਲ ਸਰਪੰਚ ਸਾਹਿਬ ਤੋਂ ਪ੍ਰਮੋਦ ਚੰਦ ਜੀ ਕੰਬਲੇ ਤੋਂ ਸੁਹਾ ਕੁਮਰ ਜੀ ਸਾਡੇ ਸੰਦੀਪ ਜੈਨੀ ਮੈਡਮ ਕਰਮ ਜੀ ਤੇ ਸਾਡੇ ਮੇਰ ਸਾਹਿਬ ਸਾਡੇ ਟ੍ਰੇਡਿੰਗ ਦੇ ਪ੍ਰਧਾਨ ਤੇ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ ਤੁਹਾਨੂੰ ਸਾਡੇ ਵਿੱਚ ਚਾਹੁੰਦੇ ਦੋਸਤ ਸਾਡੇ ਨਾਲ ਤੇ 2022 ਦੀ ਜੇ ਅਸੀਂ ਗੱਲ ਕਰੀਏ ਪੂਰੀ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੰਡੇਟ ਦੇ ਕੇ ਦੇਖ ਵਰਗ ਨੇ ਹਰੇਕ ਘਰ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਸੀਐਮ ਸਾਹਿਬ ਸਰਦਾਰ ਅਰਪੁਨ ਸਿੰਘ ਮਾਨ ਜੀ ਨੇ 16 ਮਾਰਚ 2022 ਨੂੰ ਸ਼ਹੀਦ ਆਜ਼ਮ ਉਹਨਾਂ ਦੀ ਪਵਿੱਤਰ ਸ਼ਹੀਦੀ ਧਰਤੀ ਤੇ ਉਹਨਾਂ ਨੇ ਉੱਥੇ ਸੋ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਰਦਾ ਪ੍ਰਤਿਸੀ ਮਾਰਗ ਦੇ ਦੀ ਜੋਗ ਬੁਵਾਈਏ ਅੱਥੇ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਹਰੇਕ ਵਰਗ ਦੇ हित ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਅਤੇ ਨਾਲ ਹੀ ਅਸੀਂ ਆਪਾਂ ਹਰੇਕ ਵਰਗ ਦੇ ਹੱਕਾਂ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕੇ ਆ ਜੋ ਪਿੱਛੇ ਜੇ ਸਾਨੂੰ ਸੁਣਨ ਛਾਇਆ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਪ੍ਰਤੀ ਜਿਹੜੀ ਸ਼ੁਰੂ ਤੋਂ ਹੀ ਡੇ ਵਨ ਤੋਂ ਹੀ ਜਿਹੜੀ ਪਾਰਸ਼ੀਅਲਟੀ ਹੈ ਜਾਂ ਮਤਰੀ ਮਹਾਵਰ ਹੈ ਉਹਦਾ ਰਵੀ ਆ ਰਹੇ ਆ ਪੰਜਾਬ ਸਰਕਾਰ ਦੇ ਪਤੀ ਪੰਜਾਬ ਦੇ ਲੋਕਾਂ ਪ੍ਰਤੀ ਉਹਦੇ ਮੁੱਦਿਆਂ 'ਤੇ ਨਜ਼ਰ ਰੱਖਦੇ ਹੋਏ ਤਕਰੀਬਨ 8 ਲੱਖ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਹੈਗੇ ਰਾਸ਼ਨ ਕਾਰਡ ਹੋਲਡਰ ਹੈਗੇ ਆ ਉਹਨਾਂ ਦੇ ਕਾਰਡ ਕੱਟੇ ਕੱਟੇ ਜਾਂਦੀ ਹੋ ਖਬਰ ਆ ਰਹੀ ਹੈ ਤੇ ਇਸ ਸਬੰਧ ਵਿੱਚ ਅੱਜ ਅਸੀਂ ਪ੍ਰੈਸ ਕਨਫਰੈਂਸ ਕਰ ਰਹੇ ਆ ਤੇ ਮੈਂ ਦੱਸਣਾ ਚਾਹੂਗਾ ਕਿ ਪੰਜਾਬ ਸੂਬਾ ਜੇ ਅਸੀਂ ਗੱਲ ਕਰੀਏ ਖੇਤਰਫਲ ਦੀ ਇਹਦੇ ਪੰਜਾਬ ਦੇ ਜੀਓਗ੍ਰਾਫੀਕਲ ਏਰੀਆ ਵੀ ਇਹ ਤਕਰੀਬਨ ਪੂਰੇ ਦੇਸ਼ ਦਾ ਭਾਰਤ ਦਾ 1.8% ਹਿੱਸਾ ਬੰਦਦਾ ਸਰ ਪਰ ਜਦੋਂ ਵੀ ਭਾਰਤ ਤੇ ਕੋਈ ਵਿਵਿਧਤਾ ਆਉਂਦੀ ਆ ਕੋਈ ਮੁਸ਼ਕਲ ਆਉਂਦੀ ਆ ਸਭ ਤੋਂ ਪਹਿਲਾਂ ਪੰਜਾਬ ਪੰਜਾਬ ਦੇ ਲੋਕ ਪੰਜਾਬੀ ਮੋਰਿਆਂ ਤੇ ਖੜਦੇ ਨੇ ਲੜਦੇ ਨੇ ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ ਕ੍ਰਾਸ ਬਾਰਡਰ ਤੇ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਸ ਉਹ ਗੱਲ ਕਰੀਏ ਤੇ ਅੱਜ ਦੀ ਤਰੀਕ ਵਿੱਚ ਵੀ ਪੰਜਾਬ ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ ਉਹਦੇ ਵਿੱਚੋਂ ਜਿਹੜਾ 40% 40% ਜਿਹੜਾ wheat ਕਣਕ ਦੀ ਉਹ ਦੇਣਾ ਪੂਰੇ ਫਾਰਮ ਨੂੰ ਪੰਜਾਬ ਵੱਲੋਂ ਤੇ तकरीबन 26% ਜਿਹੜੇ ਰਾਈਸ ਆ ਗਏ ਪੰਜਾਬ ਦਾ ਕਰਦਾ ਪੂਰੇ ਦੇਸ਼ ਨੂੰ ਦੇਲ ਦੇ। ਪੂਰੇ ਦੇਸ਼ ਦਾ ਮੈਂ ਕਹੂੰਗਾ ਕਿ ਆਮਖਰਨਾ ਚ ਆਮ ਲਫਜ਼ਾਂ ਜਿਹੀ ਉਹ ਟਿੱਡ ਪਿਆ ਹੋ। ਪਰ ਇਹੋ ਜੀ ਹਰਕਤ ਕੇਂਦਰ ਸਰਕਾਰ ਵੱਲੋਂ ਇੰਨਾ ਕੁਝ ਕਰਕੇ ਵੀ तकरीबन 8 ਲੱਖ ਪਰਿਵਾਰਾਂ ਦੇ ਜੇ ਅਸੀਂ ਕਰ ਲਈਏ ਰੇਕ ਪਰਵਾਰ ਚਾਰਜੀ ਹੋ ਗਏ तकरीबन 32 ਲੱਖ ਲੋਕ ਬਲਾਹੌਰ ਰਾਸ਼ਨ ਕਾਰਡ ਕਟਣ ਦੀ ਉਹਨਾਂ ਦੀ ਉਹ ਸਾਜ਼ਿਸ਼ ਹੈਗੀ ਆ ਅਸੀਂ ਉਹ ਅਸੀਂ ਆਪਾਂ ਬਿਲਕੁਲ ਉਹ ਕਾਮਯਾਬ ਨਹੀਂ ਹੋਵਾਂਗੇ ਕਿਉਂਕਿ ਸੀਐਮ ਸਾਹਿਬ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਉਹਨਾਂ ਦੀ ਜਿੱਦਾਂ ਹੁਣ ਬੀਜੇਪੀ ਸਰਕਾਰ ਕੇਂਦਰ ਸਰਕਾਰ ਆਪਣੇ ਫਾਇਦੇ ਲਈ ਆਪਣੇ ਲਾਭ ਲਈ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ ਜੇ ਵੀ ਤੁਸੀਂ ਦੇਖਿਆ ਹੁਣ ਬਿਹਾਰ ਚ ਇਲੈਕਸ਼ਨ ਚੱਲ ਰਹੀ ਆ ਤੇ ਉਹਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਐਸਆਰ ਲਾਗੂ ਕਰਵਾ ਕੇ ਜਿਹੜੀ ਵੋਟ ਕੱਟ ਹੋ ਰਹੀਆਂ ਆਪਣੇ ਚੇਹੇ ਪੀਨੇ ਵੋਟ ਵੰਡ ਰਹੀਆਂ ਅੱਗੇ ਲੈ ਖਿਆਰੇ ਜਿਹੜੇ ਨਹੀਂ ਉਹਨਾਂ ਦੇ ਵੋਟਰ ਸਪੋਰਟਰ ਹੈਗੇ ਉਹਨਾਂ ਦੇ ਵੋਟਾਂ ਕੱਟ ਹੋ ਰਹੀਆਂ ਤੇ ਉੱਥੇ ਵੀ ਵੋਟ ਚੋਰੀ ਚੋਰੀ ਹੋ ਰਹੀ ਆ ਇਸੇ ਤਰ੍ਹਾਂ ਹੀ ਹੁਣ ਪੰਜਾਬ ਵੱਲੋਂ ਉਹ ਉਹਨੇ ਮੁਕ ਕਰ ਲਿਆ ਹੈਗਾ ਇੱਥੇ ਵੀ ਜਿਹੜੇ ਗਰੀਬ ਲੋਕ ਹੈਗੇ ਆਮ ਕਰਾਂ ਦੇ ਲੋਕ ਹੈਗੇ ਕਿਉਂਕਿ ਇਹੜੇ ਰਾਸ਼ਨ ਕਾਰਡ ਹੋਲਡਰ ਹੈਗੇ ਆ ਜੇ ਅਸੀਂ ਗੱਲ ਕਰੀਏ ਉਹ ਕਿਸੇ ਅਮੀਰ ਦਾ ਨਹੀਂ ਹੁੰਦਾ ਉਹ ਗਰੀਬ ਦਾ ਹੁੰਦਾ ਹੈਗਾ ਦਲਿਤ ਭਾਈਚਾਰੇ ਦਾ ਹੁੰਦਾ ਹੈ ਕਾਤੇ ਸਮਾਜ ਦਾ ਹੁੰਦਾ ਉਹਨੇ ਪਰਿਵਾਰਾਂ ਦਾ ਹੁੰਦਾ ਤੇ ਉਹਨਾਂ ਨੂੰ ਲੋੜ ਵੀ ਹੈਗੀ ਉਹਨੂੰ ਉਸ ਉਸ ਸਕੀਮ ਦੀ ਤੇ ਮੈਂ ਕਹੂੰਗਾ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਬੀਜੇਪੀ ਦਾ ਇੱਕ ਆਮ ਕਰਾਂ ਪ੍ਰਤੀ ਜਿਹੜਾ ਵਿਰੋਧੀ ਚਿਹਰਾ ਹੈਗਾ ਜਾਂ ਦਲਿਤ ਵਿਰੋਧੀ ਚਿਹਰਾ ਜਿਹੜਾ ਗਰੀਬੀ ਗਰੀਬੀ ਵਿਰੋਧੀ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਹੈਗਾ ਕਿ ਅਸੀਂ ਇਹ ਸਾਰੇ ਸਭ ਨੇ ਅਸੀਂ ਆਪਾਂ ਪੂਰੀ ਲੀਡਰਸ਼ਿਪ ਸ਼ਾਹਪੁਰ ਦੀ ਬੈਠੀ ਹੈਗੀ ਆ ਤੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਇਹ ਕੰਮ ਨਹੀਂ ਹੋਣ ਦਵਾਗੇ ਜੇ ਮੈਂ ਕੁਝ ਮੈਂ ਡਾਟੇ ਦੀ ਗੱਲ ਕਰਾਂ ਮੈਂ ਜਦੋਂ 8 ਲੱਖ ਪਰਿਵਾਰ 8 ਲੱਖ ਪਰਿਵਾਰ ਜਾਂ 32 ਲੱਖ ਦਾ ਜਿਹੜਾ ਉਹ ਡਾਟਾ ਆ ਜਾਂਦਾ ਹੈਗਾ ਜਿਹਦੇ ਵਿੱਚ ਤਕਰੀਬਨ ਮਾਝੇ ਵਿੱਚ 7 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਜੇ ਦੋਆਬੇ ਦੀ ਗੱਲ ਕਰ ਲਈਏ ਅਸੀਂ ਉਹਦੇ 5.5 ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ ਮਾਲਵਾ ਮਾਲਵਾ ਦੋਨੇ ਪੂਰਾ ਮਾਲਵਾ ਦੀ ਗੱਲ ਕਰ ਲਈ ਉਹਦੇ ਵਿੱਚ ਕਰੂ 20 ਲੱਖ ਜਿਹੜੇ ਲੱਗੇ ਉਹ ਕਾਰਡ ਕੱਟੇ ਜਾਣਗੇ ਜੇ ਮੈਂ ਆਪਣੇ ਸ਼ਹਿਰ ਪੱਟੀ ਕੱਲੇ ਦੀ ਗੱਲ ਕਰਾਂ ਇਹਦੇ ਵਿੱਚ ਤਕਰੀਬਨ 138000 ਜਿਹੜੇ ਸ਼ਾਰਕ ਕੋ ਜਿਹੜੇ ਫਸਲੀਖ ਹੈ ਜ਼ਿਲ੍ਹੇ ਦੇ ਹੈਗੇ ਉਹਨਾਂ ਦੇ ਕਾਰਡ ਕੱਟਣ ਦੀ ਉਹਨਾਂ ਦੀ ਸੋਚ ਹੈਗੀ ਉਹਨਾਂ ਦੀ ਸਾਜ਼ਿਸ਼ ਹੈਗੀ ਤੇ ਮੈਂ ਕਹੂੰਗਾ ਕਿ ਸਾਡੇ ਜਿਹੜੇ ਆਮ ਘਰਾਂ ਦੇ ਲੋਕ ਆ ਜਿਹਨਾਂ ਨੂੰ ਕਾਰਡ ਦਾਨੇ ਮਿਲ ਰਹੇ ਨੇ ਜਿਹਾ ਰਾਸ਼ੰਬੀਰ ਰੈਵ ਪਹਿਲੀ ਗਰੀਬ ਨੇ ਉਹ ਉਹਨਾਂ ਨੂੰ ਹੋਰ ਗਰੀਬ ਹੋਰ ਉਹਨੂੰ ਤਲ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੀ ਜਾ ਤੇ ਸਾਡਾ ਇਹੀ ਸੁਨੇਹਾ ਸੀ ਕੇਂਦਰ ਸਰਕਾਰ ਨੂੰ ਸਾਡੇ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਰਦਾਰ ਪ੍ਰਗਨ ਸਿੰਘ ਮਾਨ ਜੀ ਦੀ ਜੋਗ ਅਗਵਾਈ ਹੇਠ ਕਿ ਅਸੀਂ ਹਰ ਮੁੰਕੇ ਲੜਾਈ ਲੜਾਂਗੇ ਆਪਾਂ ਚਾਹੇ ਸਾਨੂੰ ਕੋਈ ਕਾਨੂੰਨੀ ਲੜਾਈ ਲਾਣੀ ਪਾਵੇ ਚਾਹੇ ਸਾਨੂੰ ਜ਼ਮੀਨਾਂ ਦੇ ਉੱਤਨਾਂ ਪਾਵੇ ਸਾਨੂੰ ਗਰਾਉਂਡ ਤੇ ਉੱਤਨਾਂ ਪਾਵੇ ਅਸੀਂ ਆਪਣਾ ਗਰੀਬ ਲੋਕਾਂ ਦੀ ਉਹਨਾਂ ਦੇ ਹੱਕ ਦੇ ਰਾਖੀ ਲਈ ਅਸੀਂ ਆਪਾਂ ਹਰ ਲੜਾਈ ਲੜਾਂਗੇ ਅਸੀਂ ਉਹਨਾਂ ਦੇ ਨਾਲ ਆ ਪੰਜਾਬ ਸਰਕਾਰ ਉਹਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲ ਸਰਦਾ ਭਗਵੰਦ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਹੈ ਜੀ ਜੀ